ਤੇਗ ਦੇ ਧਨੀ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਵੰਦੇ ਗੋਤ ਦੇ ਜੱਟਾਂ ਨੂੰ ਕਿਉਂ ਸਰਾਪ ਦਿੱਤਾ ਸੀ? ਆਓ ਵੀਡੀਓ ਵਿੱਚ ਸੁਣਦੇ ਹਾਂ। ਵੀਡੀਓ ਨੂੰ ਸੁਣ ਕੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਰੋਪੜ ਤੋਂ ਚੱਲਦੇ ਸਤਿਗੁਰੂ ਜੀ ਸੇਖੇ ਪਿੰਡ ਆ ਪੁੱਜੇ। ਸੇਖੇ ਦਾ ਚੌਧਰੀ ਮਲੂਕਾ ਬਾਈ ਤੇਈ ਪਿੰਡਾਂ ਦਾ ਮਾਲਕ ਸੀ। ਉਹ ਸ਼ਾਹੀ ਬਾਜ ਗੁਜ਼ਾਰ ਸੀ। ਧਰਮ ਦੇ ਤੌਰ ਤੇ ਉਹ ਕੰਠੀ ਬੱਧ ਬੈਰਾਗੀ ਦਾ ਚੇਲਾ ਸੀ। ਉਹ ਬੈਰਾਗੀ ਸਾਧੂ ਨੇਕ ਪੁਰਖ ਤੇ ਭਗਤੀ ਭਾਈ ਵਾਲਾ ਸੀ। ਉਹ ਕਿਸੇ ਨਾਲ ਉੱਚੀ ਨੀਵੀਂ ਗੱਲ ਨਹੀਂ ਸੀ ਕਰਦਾ। ਪਰ ਮਲੂਕਾ ਹੰਕਾਰ ਦੇ ਵਿੱਚ ਸੀ, ਕਿਉਂਕਿ ਉਹ ਜ਼ਗੀਰਦਾਰ ਸੀ ਅਤੇ ਬਾਈ ਤੇਈ ਪਿੰਡ ਦਾ ਮਾਲਕ। ਉਸ ਨੂੰ ਜਦੋਂ ਪਤਾ ਲੱਗਾ ਕਿ ਉਹਦੇ ਪਿੰਡ ਸਤਿਗੁਰੂ ਜੀ ਨੇ ਡੇਰਾ ਲਾਇਆ ਹੈ, ਤਾਂ ਕ੍ਰੋਧਵਾਨ ਹੋ ਕੇ ਡੇਰੇ ਕੋਲ ਪੁੱਜਾ ਅਤੇ ਸੇਵਾਦਾਰ ਨੂੰ ਕਹਿਣ ਲੱਗਾ, ਇੱਥੋਂ ਡੇਰਾ ਚੁੱਕ ਲਵੋ, ਕਿਸੇ ਹੋਰ ਪਿੰਡ ਚਲੇ ਜਾਵੋ। ਨਾ ਤਾਂ ਮੇਰੇ ਪਿੰਡਾਂ ਵਿੱਚ ਤੁਹਾਡੇ ਲਈ ਰਸਦ ਹੈ ਅਤੇ ਨਾ ਮਾਲ ਡੰਗਰ ਵਾਸਤੇ ਪੱਠੇ। ਇਹ ਵਚਨ ਤਾਂ ਸਿੱਖਾਂ ਨੇ ਸਹਿ ਲਿਆ, ਪਰ ਜਦੋਂ ਜ਼ਿਆਦਾ ਹਮਕੋ ਤੁਮਕੋ ਕਰਨ ਲੱਗਾ ਤਾਂ ਸਿੱਖਾਂ ਨੇ ਗੁੱਸਾ ਪ੍ਰਗਟ ਕੀਤਾ। ਇਸ ਖਿਆਲ ਨਾਲ ਉਹ ਜ਼ਗੀਰਦਾਰ ਮਲੂਕਾ ਉਸ ਤੋਂ ਨੱਠ ਗਿਆ ਕਿ ਸਿੱਖ ਉਸ ਨੂੰ ਫੜ ਕੇ ਕੁੱਟ ਨਾ ਦੇਣ। ਜਦੋਂ ਸਤਿਗੁਰਾਂ ਨੂੰ ਉਸਦੇ ਹੰਕਾਰੀ ਸੁਭਾਅ ਦਾ ਪਤਾ ਲੱਗਾ ਤਾਂ ਸਤਿਗੁਰਾਂ ਨੇ ਸੁਭਾਵਿਕ ਹੀ ਬਚਨ ਕਰ ਦਿੱਤਾ, ਜਵੰਦੇ ਅਕਲ ਕੇ ਅੰਧੇ, ਇਹਨਾਂ ਦੀਆਂ ਬਾਈਆਂ ਤੇਈਆਂ ਹੋਸਨ ਥਈਆਂ ਥਈਆਂ। ਇਸ ਬਚਨ ਦਾ ਪਤਾ ਮਲੂਕੇ ਨੂੰ ਲੱਗਾ, ਪਿੰਡ ਦੇ ਵਾਸੀਆਂ ਨੂੰ ਲੱਗਾ। ਮਲੂਕੇ ਦੀ ਇਸਤਰੀ ਤੇ ਉਹਦੇ ਪਰਿਵਾਰ ਨੂੰ ਸਰਾਪ ਦਾ ਜਦੋਂ ਪਤਾ ਲੱਗਾ ਤਾਂ ਸਾਰੇ ਹੀ ਕੁਰਲਾ ਉੱਠੇ। ਮਲੂਕੇ ਦੇ ਉਦਾਲੇ ਇਕੱਠੇ ਹੋ ਕੇ ਕਹਿਣ ਲੱਗੇ, ਮਲੂਕੇ ਤੂੰ ਬਹੁਤ ਬੁਰਾ ਕੀਤਾ, ਰੱਬ ਦੇ ਪ੍ਰੇਮੀਆਂ ਦੀ ਨਿਰਾਦਰੀ ਕੀਤੀ। ਤੇ ਉਹਨਾਂ ਨੇ ਕ੍ਰੋਧਵਾਨ ਹੋ ਕੇ ਸਰਾਪ ਦੇ ਦਿੱਤਾ। ਸਾਧ ਬਚਨ ਕਦੇ ਨਹੀਂ ਟਲਦਾ, ਕਿਉਂਕਿ ਬਚਨ ਹੈ ਕਿ ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਇਹ ਬਚਨ ਜ਼ਰੂਰ ਪੂਰਾ ਹੋਵੇਗਾ। ਹੁਣ ਕੋਈ ਚਾਰਾ ਨਹੀਂ ਹੈ, ਸਤਿਗੁਰਾਂ ਜੀ ਦੇ ਪੈਰੀਂ ਜਾ ਪਏ, ਕਿਉਂਕਿ ਸਤਿਗੁਰੂ ਕਰਨੀ ਵਾਲੇ ਹਨ ਅਤੇ ਸਾਧ ਹਮੇਸ਼ਾ ਹੀ ਦਰ ਆਏ ਬੰਦੇ ਨੂੰ ਬਖਸ਼ ਦਿੰਦੇ ਹਨ। ਪਰਿਵਾਰ ਤੇ ਲੋਕਾਂ ਦੀ ਇਸ ਬੇਨਤੀ ਵੱਲ ਹੰਕਾਰੀ ਮਲੂਕੇ ਨੇ ਕੋਈ ਧਿਆਨ ਨਾ ਦਿੱਤਾ। ਉਹ ਸਿੱਧਾ ਆਪਣੇ ਬੈਰਾਗੀ ਗੁਰੂ ਕੋਲ ਜਾ ਪੁੱਜਾ। ਉਸ ਨੂੰ ਸਾਰੀ ਗੱਲ ਦੱਸੀ। ਉਸਦੇ ਬੈਰਾਗੀ ਗੁਰੂ ਨੇ ਜਦੋਂ ਸੁਣਿਆ ਕਿ ਸਤਿਗੁਰੂ ਨਾਨਕ ਦੇਵ ਜੀ ਦੇ ਨੌਵੇਂ ਸਰੂਪ ਨਗਰ ਵਿੱਚ ਆਏ ਹਨ ਤਾਂ ਉਹ ਬਹੁਤ ਖੁਸ਼ ਹੋਇਆ। ਉਸ ਨੇ ਮਲੂਕੇ ਨੂੰ ਕਿਹਾ, ਚੌਧਰੀ ਬਹੁਤ ਮਾੜਾ ਕੀਤਾ ਏ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦੇ ਬਚਨ ਤਿੱਖੇ ਤੀਰਾਂ ਸਮਾਨ ਹਨ। ਸਤਿਗੁਰਾਂ ਦੀ ਸੇਵਾ ਕਰਨੀ ਚਾਹੀਦੀ ਸੀ। ਅਜੇ ਵੀ ਵੇਲਾ ਹੈ, ਪਰਿਵਾਰ ਸਮੇਤ ਸਤਿਗੁਰਾਂ ਦੀ ਹਜ਼ੂਰੀ ਵਿੱਚ ਪੁੱਜ ਕੇ ਚਰਨ ਫੜ ਲੈ, ਨੱਕ ਮੂੰਹ ਰਗੜ ਲੈ ਅਤੇ ਸਤਿਗੁਰਾਂ ਜੀ ਤੋਂ ਖਿਮਾ ਮੰਗ, ਤਾਂ ਜੋ ਤੇਰੇ ਬੰਸ ਦੀ ਬਰਬਾਦੀ ਨਾ ਹੋਵੇ।
ਗੁਰੂ ਜੀ ਆਪ ਵੀ ਮੇਰੇ ਨਾਲ ਚੱਲੋ, ਮਲੂਕੇ ਨੇ ਬੈਰਾਗੀ ਨੂੰ ਕਿਹਾ। ਬੈਰਾਗੀ ਵੀ ਉਸੇ ਵੇਲੇ ਉੱਠ ਕੇ ਮਲੂਕੇ ਨਾਲ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਤੁਰ ਪਿਆ। ਘਰ ਆ ਕੇ ਮਲੂਕੇ ਨੇ ਗੁੜ ਦੀ ਰੋੜੀ, ਰੇਜਾ ਤੇ ਇੱਕ ਰੁਪਈਆ ਲਿਆ, ਜਿਹੜਾ ਉਸ ਵੇਲੇ ਸਾਧੂ ਸੰਤਾਂ ਦੇ ਦਰਸ਼ਨ ਕਰਨ ਗਿਆ ਆਦਰ ਸਤਿਕਾਰ ਦਾ ਰਿਵਾਜ ਸੀ। ਇਹਨਾਂ ਵਸਤਾਂ ਨਾਲ ਨਾਲ ਆਪਣੇ ਪਰਿਵਾਰ ਨੂੰ ਸਾਥ ਤੋਰਿਆ। ਪਿੰਡ ਦੇ ਮੁਖੀਏ ਵੀ ਨਾਲ ਲੈ ਲਏ। ਸਤਿਗੁਰ ਦਰਬਾਰ ਵਿੱਚ ਜਾ ਹਾਜ਼ਰ ਹੋਇਆ। ਰੇਜਾ, ਗੁੜ ਦੀ ਰੋੜੀ ਅਤੇ ਰੁਪਈਆ ਅੱਗੇ ਰੱਖ ਕੇ ਸਤਿਗੁਰੂ ਦੇ ਚਰਨਾਂ ਉੱਪਰ ਮੱਥਾ ਟੇਕਿਆ ਅਤੇ ਦੋਵੇਂ ਹੱਥ ਜੋੜ ਕੇ ਸ਼ੁੱਧ ਹਿਰਦੇ ਨਾਲ ਤਰਲਾ ਕੀਤਾ, ਹੇ ਦਾਤਾ, ਮਿਹਰ ਕਰੋ, ਮੇਰੇ ਕੋਲੋਂ ਗਲਤੀ ਹੋ ਗਈ, ਤੁਸੀਂ ਮੈਨੂੰ ਬਖਸ਼ੋ। ਚੌਧਰੀ ਮਲੂਕੇ ਦੀ ਇਹ ਦਸ਼ਾ ਦੇਖ ਕੇ ਸਤਿਗੁਰੂ ਜੀ ਨੂੰ ਦਇਆ ਆਈ। ਸਤਿਗੁਰੂ ਨੇ ਬਚਨ ਕੀਤਾ, ਇੱਥੇ ਪੌਣੇ ਹੋਰ ਥਾਂ ਚੌਣੇ। ਇਹ ਬਚਨ ਸੁਣ ਕੇ ਮਲੂਕਾ ਬਹੁਤ ਪ੍ਰਸੰਨ ਹੋਇਆ। ਉਸਨੇ ਸਤਿਗੁਰਾਂ ਦੇ ਚਰਨਾਂ ਉੱਪਰ ਫਿਰ ਮੱਥਾ ਟੇਕਿਆ। ਸਤਿਗੁਰਾਂ ਦੇ ਬਚਨ ਸੱਚ ਹੋਏ। ਇੱਕ ਸਮੇਂ ਰੋਹਿਲਿਆਂ ਹੱਥੋਂ ਜਵੰਦੇ ਜੱਟ ਉੱਜੜ ਗਏ। ਦਿੱਲੀ ਤੋਂ ਪਰੇ ਪੂਰਬ ਵੱਲ ਚੌਣੇ ਹੋ ਕੇ ਵਸੇ। ਅਜੇ ਤੱਕ ਜਵੰਦੇ ਜੱਟਾਂ ਦਾ ਬੰਸ ਸੁਖੀ ਨਾਲ ਵਸ ਰਿਹਾ ਹੈ। ਸਮੇਂ ਦੀ ਰੌ ਨਾਲ ਸਿੱਖੀ ਨੂੰ ਭੁੱਲ ਗਏ ਹਨ। ਸਤਿਗੁਰਾਂ ਜੀ ਨੇ ਬੈਰਾਗੀ ਦੇ ਹੁੰਦਿਆਂ ਹੋਇਆਂ ਮਲੂਕੇ ਤੇ ਹੋਰਾਂ ਸੱਜਣਾਂ ਨੂੰ ਹੰਕਾਰ ਤਿਆਗਣ ਦਾ ਉਪਦੇਸ਼ ਇਉਂ ਦਿੱਤਾ ਸੀ। ਗਉੜੀ ਮਹੱਲਾ ਨੌਵਾਂ। ਪ੍ਰਾਨੀ ਕੋ ਹਰ ਜਸ ਮਨ ਨਹੀਂ ਆਵੈ, ਅਹਨਿਸ ਮਗਨ ਰਹੈ ਮਾਇਆ ਮੈਂ, ਕਹੋ ਕੈਸੈ ਗੁਣ ਗਾਵੈ। ਇਹ ਬਚਨ ਸਤਿਗੁਰੂ ਜੀ ਨੇ ਜੋ ਗਉੜੀ ਮਹੱਲਾ ਨੌਵੇਂ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਰਹੇ, ਉਸ ਜਵੰਦੇ ਜੱਟ ਨੂੰ ਸੁਣਾਇਆ ਸੀ ਅਤੇ ਪਿੰਡ ਵਾਸੀਆਂ ਨੂੰ ਵੀ ਕਿ ਸਾਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਅਤੇ ਰੱਬ ਦੇ ਪਿਆਰਿਆਂ ਨੂੰ ਹਮੇਸ਼ਾ ਹੀ ਸਤਿਕਾਰ ਦੇਣਾ ਚਾਹੀਦਾ ਹੈ। ਸਾਹਿਬਾਂ ਨੇ ਮਲੂਕੇ ਨੂੰ ਸੰਬੋਧਨ ਕਰਕੇ ਬਚਨ ਕੀਤਾ, ਹੰਕਾਰ ਦਾ ਤਿਆਗ ਕਰਕੇ ਆਏ ਗਏ ਸਾਧੂ ਸੰਤਾਂ ਦੀ ਸੇਵਾ ਕਰਨੀ ਚਾਹੀਦੀ ਹੈ। ਸਾਰੇ ਜੀਵ ਵਾਹਿਗੁਰੂ ਦੇ ਪੁੱਤਰ ਹਨ। ਗਰੀਬਾਂ ਦੀ ਤੇ ਸਾਧੂ ਦੀ ਸੇਵਾ ਵਾਹਿਗੁਰੂ ਦੀ ਸੇਵਾ ਹੈ। ਰਾਮ ਨਾਮ ਦਾ ਜਾਪ ਕਰਦਾ ਰਿਹਾ ਕਰ, ਨੌ ਨਿੱਧਾਂ ਅਤੇ ਬਾਰਾਂ ਸਿੱਧਾਂ ਕੋਲ ਰਹਿਣਗੀਆਂ, ਕਿਸੇ ਗੱਲ ਦਾ ਟੋਟਾ ਨਹੀਂ ਆਵੇਗਾ। ਮਲੂਕੇ ਤੇ ਉਸਦੇ ਭਾਈ ਜਵੰਦੇ ਜੱਟਾਂ ਨੇ ਕਈ ਦਿਨ ਸਤਿਗੁਰਾਂ ਦੀ ਸੇਵਾ ਕੀਤੀ ਅਤੇ ਸਤਿਗੁਰੂ ਜੀ ਤੋਂ ਬੇਅੰਤ ਖੁਸ਼ੀਆਂ ਪ੍ਰਾਪਤ ਕੀਤੀਆਂ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਅਤੇ ਕਮੈਂਟਾਂ ਦੇ ਵਿੱਚ ਕੋਈ ਵੀ ਸੁਝਾਅ ਦੇ ਸਕਦੇ ਹੋ ਕਿ ਤੁਹਾਨੂੰ ਕਿਸ ਤਰ੍ਹਾਂ ਦੀਆਂ ਸਾਖੀਆਂ ਸੁਣਨੀਆਂ ਪਸੰਦ ਨੇ। ਆਪਾਂ ਉਸ ਤਰ੍ਹਾਂ ਵੀ ਸਾਖੀਆਂ ਪੇਜ 'ਤੇ ਪਾਇਆ ਕਰਾਂਗੇ, ਜਿਸ ਤਰ੍ਹਾਂ ਸਾਖੀਆਂ ਤੁਸੀਂ ਸੁਣਨਾ ਪਸੰਦ ਕਰਦੇ ਹੋ।